ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ ਕੰਬਣੀ ਵਾਲੇ ਪੂਰੀ ਵਾਲੇ ਚਵਾਰੇ ਵਾਲੇ ਜਿੱਥੇ ਕੀ ਦੀਪਾਲੀ ਬੰਦੇ ਛੋੜ ਦਿਵਸ ਮਨਾਇਆ ਜਾ ਰਿਹਾ ਹੈ ਜੀ ਔਰ ਦੇਖੋ ਰੰਗੋਲੀ ਬਣਾਈ ਜਾ ਰਹੀ ਹੈ ਜੀ ਅੱਜ ਮਿਤੀ ਰੰਗੋਲੀ ਬਣਾਈ ਜਾ ਰਹੀ ਹੈ ਜੀ ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਮਿਤੀ 21 ਅਕਤੂਬਰ 2025 ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਵਿਪਕ ਮਾਲਾ ਕੀਤੀ ਗਈ ਹੈ ਜੀਵੇ ਵੀ ਵਿਗਾਏ ਗਏ ਹਨ ਨਿਸ਼ਾਨ ਸਾਹਿਬ ਦੇ ਉੱਪਰ ਜੀ ਗੁਰਦੁਆਰਾ ਸੰਤ ਬਾਬਾ ਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬਲੀਆਂ ਵਾਲੇ ਭੋੜੀ ਵਾਲੇ ਚਵਾਰੇ ਵਾਲੇ ਪਿੰਡ ਜੰਡੋਲੀ ਵਾਲੇ ਜਿੱਥੇ ਕੀ ਦਿਵਾਲ ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਦੀਵੇ ਜਗਾਏ ਜਾ ਰਹੇ ਸੰਗਤਾਂ ਨੂੰ ਜਲੇਬੀਆਂ ਦਾ ਜੋ ਪ੍ਰਸ਼ਾਦ ਹੈ ਉਹ ਉਥੋਂ ਕਬਤਾਲ ਜਾ ਰਿਹਾ ਸੇਵਾਦਾਰਾਂ ਵੱਲੋਂ ਗੁਰਦੁਆਰਾ ਸੰਤ ਬਾਬਾ ਨਾਮ ਸਿੰਘ ਮਹਾਰਾਜ ਮਹਾਪੁਰਸ਼ਾਂ ਦੇ ਸਰਾਜ ਆਪ ਵੀ ਦਰਸ਼ਨ ਕਰੋ ਜੀ ਇਹ ਰੰਗੋਲੀ ਮਣਾਈ ਜਾ ਰਹੀ ਹੈ ਜੀ ਗੁਰਦਾਰ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਪ੍ਰਸ਼ਾਦ ਵਰਤਾਇਆ ਜਾ ਰਿਹਾ ਜੀ ਜੋ ਸੰਗਤਾਂ ਆ ਰਹੀਆਂ ਜੀ ਉਹਨਾਂ ਨੂੰ ਜਲੇਬੀਆਂ ਦਾ ਅਤੇ ਜੋ ਸੰਗਤਾਂ ਪ੍ਰਸ਼ਾਦ ਲੈ ਕੇ ਆ ਰਹੀਆਂ ਗੁਰਦਵਾਰਾ ਉਹਦਾ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈ ਜੀ ਆਪ ਜੀ ਦਰਸ਼ਨ ਕਰੋ ਦਰਬਾਰ ਸਾਹਿਬ ਗੁਰਦਵਾਰਾ ਸੰਤਬਾਬਾ ਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬੜੀ ਵਾਲੇ ਭੂਰੀ ਵਾਲੇ तिवारी ਵਾਲੇ ਮਾਹਪੁਰ ਦਰਬਾਰ ਸਾਹਿਬ ਗੁਰਦਵਾਰਾ ਸੰਤਬਾਬਾ ਨਾਮ ਸਿੰਘ ਮਹਾਰਾਜ ਤਾਂ ਧੰਨਵਾਦ ਸ਼ੰਤੋਬ ਬਖਨਾਮ ਸਿੰਘ ਜੀ ਕਿੰਗ ਵਾਲੇ ਕੰਬੜੀ ਵਾਲੇ ਪੂਰੀ ਵਾਲੇ ਚਵਾਰੇ ਵਾਲੇ ਮਾਹਪੁਰ ਪਿੰਡ ਚੰਡੋਲੀ ਵਾਲੇ ਮਾਹਪੁਰ ਦੀਵਾਲੀ ਦੇ ਮਹਾਪੁਰਬ ਨੂੰ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਮਾਹਪੁਰ ਜਨਤਾਂ ਤੇ ਦੀਪਕ ਮਾਲਾ ਕੀਤੀ ਗਈ ਹੈ ਜੀ